ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅੰਮ੍ਰਿਤ ਵੀਰ ਦੇ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਸ਼ੂ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਬਹੁਤ ਸਾਰੇ ਪਸ਼ੂ ਦਿਖਾਏ ਆ ਤੁਹਾਨੂੰ ਇਸ ਕਰੋਂ। ਅੱਜ ਵੀ ਇਸ ਵੀਡੀਓ ਦੇ ਵਿੱਚ ਦੋਸਤੋ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਪਸ਼ੂ ਜਿਹੜੇ ਦੋਸਤੋ ਡਰਾਈ ਆ। ਇੱਕ ਮੱਝ ਦਿਖਾਵਾਂਗੇ ਸੱਤਾਂ ਕੁ ਮਹੀਨਿਆਂ ਦੀ ਆ, ਗੱਭਣ ਡਰਾਈ ਹੈ ਦੁੱਧੋਂ, ਤੇ ਇੱਕ ਦੋਸਤੋ ਉੱਚੇ ਬੱਚੇ ਦੇ ਵਿੱਚ ਆ, ਤੇ ਇੱਕ ਤੋਕੜ ਦਿਖਾਵਾਂਗੇ ਬਣੀ ਵੀ ਆ। ਸੋ ਉਹ ਪੂਰੀ ਡਿਟੇਲ, ਪੂਰਾ ਵੇਰਵਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗਾ। ਰੇਟ ਪੜ ਤੇ ਬਿਲਕੁਲ ਜਾਇਜ਼ ਰਹਿਣਗੇ, ਠੀਕ ਆ ਜੀ। ਜਿਹੜੇ ਗੱਭਣ ਪਸ਼ੂ ਆ ਉਹ ਵੀ ਤੁਸੀਂ ਐਂਡ ਤੱਕ ਦੇਖ ਲਿਓ, ਠੀਕ ਆ। ਸੋ ਜਿਹੜਾ ਐਨੀਮਲ ਵੀ ਜਚੂਗਾ ਕਿਸੇ ਫਾਰਮਰ ਵੀਰ ਨੂੰ, ਤੇ ਵਿਸ਼ੇਸ਼ ਤੌਰ ਤੇ ਆਪਾਂ ਇੱਕ ਗੱਲਬਾਤ ਜ਼ਰੂਰ ਨੋਟ ਕਰਾਉਂਦੇ ਆ ਦੋਸਤੋ ਵੀ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਆ ਉਹ ਜ਼ਰੂਰ ਕੀਤੀ ਜਾਵੇ, ਠੀਕ ਆ ਜੀ। ਤੇ ਆਓ ਕਰਦੇ ਹਾਂ ਗੱਲਬਾਤ। ਅੱਜ ਬਾਰਾਂ ਜੁਲਾਈ ਹੈ ਦੋਸਤੋ, ਸੱਤਵਾਂ ਮਹੀਨਾ, ਬਾਰਾਂ ਜੁਲਾਈ ਤਰੀਕ ਆ ਤੇ ਸਮਾਂ ਕੋਈ ਮਾਰਨਿੰਗ ਦੇ ਨੌ ਕੁ ਵਜੇ ਦਾ। ਅਮਰਤ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬਸ ਅਮਰਤ ਠੀਕ ਠਾਕ ਵੀਰੇ?
ਬਹੁਤ ਵਧੀਆ ਭਰਾ ਜੀ।
ਠੀਕ ਠਾਕ ਜੀ।
ਹਾਂਜੀ ਹਾਂਜੀ।
ਜਾਂ ਮੀਂਹ ਮੂੰਹ ਚਾਰੇ ਪਾਸੇ ਫਿਰ ਪੈ ਰਿਹਾ ਅੱਜ?
ਮੀਂਹ ਵੀਰ ਜੀ ਆਹ ਸਵੇਰ ਦਾ ਆਉਣ ਡਿਆ ਪੂਰਾ ਤੇ।
ਹੁਣ ਮੇਰੇ ਆਉਣ ਤੋਂ ਪਹਿਲਾਂ ਕਾਫੀ ਪੈ ਕੇ ਹਟਿਆ।
ਬਹੁਤ ਜ਼ਿਆਦਾ ਪੂਰਾ ਮੀਂਹ ਪੈ ਗਿਆ ਖੁੱਲ ਕੇ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਅਮਰਤ, ਅੱਜ ਤਿੰਨ ਪਸ਼ੂ ਆਪਾਂ ਦਿਖਾਉਣੇ ਆ ਭਰਾ।
ਵੀਰੇ ਆ ਆਪਣੇ ਤੋਂ ਤਿੰਨ ਨਾਗ ਆ ਵੀਰੇ, ਡੇਢ ਕੁ ਮਹੀਨਾ ਹੋ ਗਿਆ ਮੈਂ ਬਣੀ ਨੂੰ, ਦੁੱਧ ਛੇ ਕਿਲੋ ਆ।
ਹਾਂਜੀ।
ਉਹ ਮੈਂ ਕੋਲੇ ਸੱਤ ਕਿਲੋ ਉੱਚੇ ਬੱਚੇ ਦੀ, ਸਾਢੇ ਕੁ ਤਿੰਨਾਂ ਮਹੀਨੇ ਦਾ ਸੂਆ ਹੋਊਗਾ।
ਠੀਕ ਹੈ ਜੀ।
ਹਾਂਜੀ, ਤੇ ਉਹ ਤੋਂ ਅਗਲੀ ਮੈਂ ਸੱਤਾਂ ਮਹੀਨਿਆਂ ਦੀ ਕੰਪਲੀਟ ਆ ਤੇ ਅੱਠਵਾਂ ਮਹੀਨਾ ਚੱਲਣ ਦਿਆ।
ਆ ਆ ਦੁੱਧੋਂ ਡਰਾਈ ਹੈ ਫਿਰ ਹਨਾ,
ਦੁੱਧੋਂ ਡਰਾਈ ਵੀਰੇ, ਤੁਹਾਨੂੰ ਪਤਾ ਤਿੰਨ ਮਹੀਨੇ ਰਹਿ ਗਏ ਹੁਣ ਤੇ ਛੱਡਣੀ।
ਛੱਡਣੀ ਪੈਣੀ ਹੈ।
ਹਾਂਜੀ ਹਾਂਜੀ, ਹੈਗਾ ਸੀ ਡੇਢ ਕਿਲੋ ਦੁੱਧ ਉਹਨਾਂ ਨੇ ਘਰ ਵਾਲਿਆਂ ਨੇ, ਆਪਾਂ ਛੱਡਤੀ ਆਪਣੇ ਚਾਰ ਪੰਜ ਦਿਨ ਹੋ ਗਏ ਆਏ।
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ,
ਹੁਣ ਸਾਫ ਸੂਫ ਕਰਤੀ ਆ, ਸ਼ਾਇਦ ਬਣਦਾ ਹੁੰਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਅਮਰਤ ਸ਼ੁਰੂਆਤ ਇੱਥੋਂ ਕਰਦੇ ਹਾਂ।
ਨੀਲੀ ਦੀ ਆ ਗਈ ਵੀਰੇ ਮੱਝ,
ਅੱਛਾ, ਨੀਲੀ ਦੀ ਮੱਝ ਆ ਤੇ ਇਹਦੀ ਕੀ ਡਿਟੇਲ ਆ ਵੈਸੇ?
ਬਿੱਲੀ ਮਣ ਕੇ ਵੀਰੇ। ਵੀਰੇ ਇਹਦੇ ਥੱਲੇ ਛੇ ਕਿਲੋ ਦੁੱਧ ਆ।
ਛੇ ਕਿਲੋ ਦੁੱਧ
ਹਾਂ, ਦੋਵੇਂ ਟਾਈਮ ਪਹਾੜੇ ਤੇ ਮਿਲਦੀ, ਧਾਰ ਲੈ ਕੇ ਮਿਲੂਗੀ, ਪਹਾੜਾ ਮਾੜਾ ਜਿਹਾ ਪਾ ਲਈ ਦਾ, ਧਾਰ ਲੈ ਕੇ ਪਸਮਾਉਂਦੀ ਉਸੇ ਵੇਲੇ।
ਮਿਲਦੀ ਧਾਰ ਤੇ ਹੀ ਆ
ਹਾਂਜੀ, ਪਸਮਾ ਦਾਂਗੇ ਆਪਾਂ ਵੀਡੀਓ 'ਚ ਮਾੜੀ ਜੀ।
ਦੋਵੇਂ ਟਾਈਮ ਹੀ।
ਹਾਂਜੀ ਹਾਂਜੀ, ਦੋਵੇਂ ਟਾਈਮ।
ਤਾਂ ਦੋਸਤੋ ਦੋਵੇਂ ਟਾਈਮ ਮਿਲਦੀ ਆ ਧਾਰ ਤੇ, ਛੇ ਕਿਲੋ ਦੁੱਧ ਆ। ਤੇ ਸੂਆ ਤੁਸੀਂ ਆਪਦੀ ਸਮਝਣਾ ਕੋਈ ਵੀਰ ਦੂਜਾ ਕੋਈ ਤੀਜਾ ਮੰਨ ਲਿਆ ਕਿ ਬਣੀ ਵੀ ਆ।
ਹਾਂਜੀ, ਬਣੀ ਵੀਰੇ ਡੇਢ ਮਹੀਨੇ ਦੀ, ਆਪਾਂ ਚੈੱਕ ਨਹੀਂ ਹੁੰਦੀ, ਤੁਹਾਨੂੰ ਪਤਾ ਖਾਲੀ ਕਰਕੇ ਦੇਣੀ, ਅਗਲੇ ਦੀ ਕਿਸਮਤ ਨਿਕਲ ਆਵੇ।
ਵੈਸੇ ਡੇਢ ਕੁ ਮਹੀਨੇ ਦੀ ਬਣੀ ਆ। ਮਾਲੀ ਤੋਂ ਕਿ ਟੀਕਾ ਟੂਕਾ ਰਖਾਇਆ ਸੀ?
ਹਾਂ ਵੀਰੇ ਆਪਣਾ ਪੂ ਹਾਂਜੀ ਹਾਂਜੀ, ਮਾਲੀ ਤੋਂ ਜੰਪ ਹੋਈ।
ਲਓ ਦੋਸਤੋ ਅੱਗੇ ਕਿਸਮਤ ਆ, ਉਹ ਆਪਾਂ ਹਰ ਵਾਰ ਕਹਿ ਦਿੰਦੇ ਵੀ ਡੇਢ ਕੁ ਮਹੀਨੇ ਦਾ ਚਲੋ ਚੈੱਕ ਪਾਸ ਚ ਨਹੀਂ ਆਉਂਦੀ।
ਨਹੀਂ, ਮੈਂ ਤਾਂ ਪਿੰਡਾਂ ਘੁਲਿਆ ਵੀਰ ਜੀ, ਸੂਣ ਵਾਲੀ ਵੀ ਨਿਕਲ ਸਕਦੀ, ਪਰ ਅਗਲੀ ਕਿਸਮਤ ਦਾ ਸਮਝ ਆਪਦੀ ਲਾਵੇ।
ਠੀਕ ਹੈ ਜੀ। ਲਓ ਦੋਸਤੋ ਬਿੱਲੀਆਂ ਅੱਖਾਂ ਨੇ, ਮੱਥੇ ਬੱਲ ਆ, ਮਗਰਲੇ ਖੁਰ ਤੋਂ ਪਏ ਆ।
ਹਾਂਜੀ ਹਾਂਜੀ।
ਛੇ ਕਿਲੋ ਦੁੱਧ ਆ ਦੋਵੇਂ ਟਾਈਮ ਧਾਰ ਤੇ, ਅੱਗੇ ਫੀਡ ਵੰਡਾ ਪਾ ਕੇ ਤੁਸੀਂ ਜਿਹੜੀ ਚਵਾਈ ਕਰ ਸਕਦੇ ਜੀ।
ਜਿੱਦਾਂ ਮਰਜ਼ੀ ਵੀਰੇ, ਭਲਾ ਜਵਾਕ ਨੂੰ ਬਹਾ ਦੇ, ਏਡੀ ਰੂੰ ਵਰਗੀ ਪੋਲੀ।
ਆਪਣੇ ਇੱਥੇ ਘਰੇ ਆਣ ਕੇ ਕਿਸੇ ਤਰ੍ਹਾਂ ਦਾ ਕੋਈ ਵੰਡੇ ਵੰਡੇ ਤੋਂ ਕੀਤਾ ਤਾਂ ਨਹੀਂ?
ਨਹੀਂ ਵੀਰੇ, ਨਾ ਨਾ ਵੀਰੇ, ਬਹੁਤ ਜ਼ਿਆਦੀ ਸੀਲ ਮੱਝ, ਧਾਰ ਤੇ ਮਿਲੂ, ਪੱਟੀ ਕੱਟ ਲਾ ਲੈ, ਨਹੀਂ ਚੱਕਰ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਮਿੱਠੀ ਆ, ਠੀਕ ਹੈ ਜੀ। ਮਿੱਠੀ ਤੋਂ ਭਾਵ ਵੀ ਅਗਲੇ ਘਰ ਆ ਕੇ ਵੀ ਜਿਹੜੀ ਆ ਇਹ ਪਹਾੜੇ ਤੇ ਮਿਲਦੀ ਪਈ ਆ।
ਠੰਡੀ ਧੀਰੀ ਬਹੁਤ ਜ਼ਿਆਦੀ,
ਤੇ ਉਮੀਦ ਕਰਦੇ ਹਾਂ ਦੋਸਤੋ ਬਿਲਕੁਲ ਜਿਹੜਾ ਅਗਲਾ ਕੋਈ ਵੀਰ ਲੈ ਕੇ ਜਾਊਗਾ ਉਹਦੇ ਘਰੇ ਵੀ ਜਾ ਕੇ ਇਹ ਮਤਲਬ ਕਿ ਪਹਾੜੇ ਤੇ ਧਾਰ ਤੇ ਮਿਲੂਗੀ, ਠੀਕ ਆ। ਤੇ ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਦੇ ਵਿੱਚ ਵੀ ਆ, ਕੋਈ ਵੀਰ ਗਾਂ ਨੂੰ ਨੀਲੀ ਦਾ ਟੀਕਾ ਚਾਹੇ ਨੀਲੀ ਦੇ ਮਾਲੀ ਤੋਂ ਤੁਸੀਂ ਲਵਾ ਲਓਗੇ ਤੇ ਬੱਚੇ ਗਾਂ ਨੀਲੀ ਦੇ ਵੀ ਚੰਗੇ ਲੈ ਸਕਦੇ ਜੇ, ਠੀਕ ਆ। ਤੇ ਬਾਕੀ ਪਿੰਡੇ ਪੁੰਡੇ ਦੀ ਸਾਫ ਸੁਥਰੀ ਆ, ਬਾਡੀ ਬੂਡੀ ਬਣਤਰ ਤੁਸੀਂ ਵੇਖੋ, ਸਿੰਗੀ ਸੁੰਗੀ ਤੇ ਪੂਛ ਓਵਰਆਲ ਜਿਹੜੇ ਆ ਅੰਗ ਪੈਰ ਕਰਮ ਵਾਲੀ ਦੇ ਪੂਰੇ ਆ ਤੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ। ਛੇ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ।
ਸੀਲ ਸੂਲ ਬਹੁਤ ਜ਼ਿਆਦੀ ਵੀਰੇ।
ਅੱਛਾ, ਕਿਸੇ ਰਕਮ ਦਾ ਕੋਈ ਭੂਰ ਛੱਟਾ ਵੀਰੇ ਅਮਰ?
ਨਾ ਨਾ ਵੀਰੇ, ਚਵਾਈ ਬਹੁਤ ਜ਼ਿਆਦੀ ਸੋਹਣੀ, ਫਿਰ ਸੀਲ ਸੂਲ ਬਹੁਤ ਜ਼ਿਆਦੀ, ਭੱਜਣ ਕਾਹਲੀ ਪੈਣ ਵਾਲੀ ਨਹੀਂ ਮਿੱਠੀ।
ਚਲੋ ਜੀ
ਆਪਣਾ ਜਵਾਕ ਨੂੰ ਫੜਾ ਦਿਓ ਕਿਤੇ, ਇਹ ਨਹੀਂ ਭੱਜ ਗਈ ਲੈ ਕੇ।
ਠੀਕ ਹੈ ਜੀ, ਚਲੋ ਜੀ।
ਹਾਂਜੀ,
ਲਓ ਵੀ ਬਾਕੀ ਤੋਰਾ ਤੂਰਾ ਦੋਸਤੋ ਤੁਸੀਂ ਆ ਵੇਖ ਕੇ ਚੈੱਕ ਕਰ ਲਓ ਵੀ ਸੀਲੀਆਂ ਸੂਲੀਆਂ ਪੂਰੀਆਂ ਨਹੀਂ ਤੇ ਅਕਸਰ ਪਸ਼ੂ ਜਿਹੜੇ ਡਰਦੇ ਡਰੋਕਲ ਪਸ਼ੂ ਕਾਫੀ ਹੁੰਦੇ ਆ, ਡਰਦੇ ਡੁਰਦੇ ਪਸ਼ੂ ਹੁੰਦੇ ਆ, ਪਰ ਕਿਸੇ ਰਕਮ ਦੀ ਉਹ ਗੱਲ ਬਾਤ ਹੈ ਨਹੀਂ ਇਹਦੇ ਵਿੱਚ।
ਸੀਲ ਬਹੁਤ ਜ਼ਿਆਦੀ ਮੈਂ। ਹਾਂਜੀ ਹਾਂਜੀ
ਸੋ ਮਿੱਠੇ ਪਸ਼ੂ ਦੀ ਹਰ ਇੱਕ ਵੀਰ ਨੂੰ ਜਿਹੜੀ ਦੋਸਤੋ ਲੋੜ ਹੁੰਦੀ ਆ ਵੀ ਜੇਕਰ ਕਿਲੋ ਦੋ ਕਿਲੋ ਦੁੱਧ ਘੱਟ ਚੋ ਲਈਏ ਪਰ ਪਸ਼ੂ ਮਿੱਠਾ ਹੋਣਾ ਚਾਹੀਦਾ, ਠੀਕ ਆ ਜੀ। ਤੇ ਚੰਗੀ ਆ ਮੱਝ, ਕੋਈ ਵੀਰ ਦੂਜਾ ਸੂਆ ਮੰਨ ਸਕਦਾ ਜਾਂ ਤੀਜੇ ਦੀ ਬਣੀ ਸਮਝ ਲੈ, ਠੀਕ ਆ।
ਹਾਂਜੀ ਹਾਂਜੀ
ਤੇ ਆਹ ਮੱਝ ਆ ਮਹੀਨੇ ਡੇਢ ਦੀ ਬਣੀ ਆ, ਨਿਕਲ ਆਉਂਦੀ ਆ, ਤੁਹਾਡਾ ਇਲਾਕਾ ਕਿਸਮਤ ਆ। ਬਾਕੀ ਥਣ ਬਾਤ ਘੱਟ ਤੇ ਨਹੀਂ ਆਪਸੀ ਕਿਸੇ ਥਣ ਦੀ,
ਵੀਰੇ, ਇੱਕ ਧਾਰ ਦਾ ਨਾ ਫਰਕ ਹੋਊ, ਮੈਂ ਸੀਲ ਸੂਲ ਬਹੁਤ ਜ਼ਿਆਦੀ ਆ ਵੀਰੇ।
ਕਿਉਂਕਿ ਅਮਰਤ ਤੁਸੀਂ ਚਵਾਈ ਕੀਤੀ ਹੈ ਵੀਰੇ,
ਚਵਾਈ ਦੋ ਟਾਈਮ ਤਿੰਨ ਟਾਈਮ ਆਪਦੇ ਘਰੇ ਜੇ, ਥਣ ਦੀ ਗਰੰਟੀ ਆ ਆਪਣੀ, ਇੱਕ ਘੱਟ ਵੱਧ ਹੋਵੇ ਕਿਸੇ ਦੇ ਵੀ।
ਠੀਕ ਆ, ਚਲੋ ਕੋਈ ਗੱਲ ਨਹੀਂ, ਵਧੀਆ।
ਹਾਂਜੀ, ਜਿਹੜੇ ਸੂਈ ਸਵਾਈ ਨਾਲੇ ਚੋਇਆ ਨਿਕਲ ਆਉਣਾ
ਅੱਛਾ, ਤੇ ਇਹਦਾ ਮੁੱਲ ਅੰਮ੍ਰਿਤ ਕੀ ਕਰਾਂਗੇ ਵੀਰੇ, ਦੇ ਲੈ ਜੀ ਗੱਲ।
ਵੀਰੇ। ਜੇ ਤੇ ਮੈਂ ਗੱਭਣ ਹੁੰਦੀ ਫਿਰ ਤੇ ਭਲਾ ਪੈਂਹਠ ਨੂੰ ਵੇਚ ਦਿੰਦੇ, ਆਣਾ ਚੈੱਕ ਪਾਸ ਹੁੰਦੀ।
ਹਾਂ ਚਲੋ ਚੈੱਕ ਪਾਸ ਹੁੰਦੀ ਤੇ
ਹੁਣ ਆਪਾਂ ਮੁੱਲ ਇਹਦਾ ਸੱਠ ਹਜ਼ਾਰ ਕਰਦੇ, ਪਚਵੰਜਾ ਮਾਨਤਾਨ ਕਰਦਾ।
ਪਚਵੰਜਾ ਚੋਂ।
ਹਾਂ, ਬਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂ।
ਲਓ ਦੋਸਤੋ ਬਵੰਜਾ ਹਜ਼ਾਰ ਦੀ ਜੈਸ ਨੂੰ ਆ ਵੀ ਜੇ ਨਿਕਲ ਆਉਂਦੀ ਆ ਕਿਸੇ ਭਰਾ ਦੀ ਕਿਸਮਤ ਆ।
ਹਾਂ
ਬਾਕੀ ਸੁਨੱਖੀ ਆ, ਮੂੰਹ ਮੱਥੇ ਸੋਹਣੀ,
ਵੀਰੇ, ਪੰਤਾਲੀ ਸੰਤਾਲੀ ਹਜ਼ਾਰ ਦਾ ਵਜਨ ਚੁੱਕੀ ਫਿਰਦੀ ਮੈਂ।
ਠੀਕ ਆ ਜੀ, ਮੂੰਹ ਮੱਥੇ ਪੂਰੀ ਲੱਗਦੀ ਆ, ਛੇ ਕਿਲੋ ਦੁੱਧ ਵੀ ਆ।
ਹਾਂਜੀ ਹਾਂਜੀ, ਬਾਲੀ ਜ਼ਿਆਦੀ ਠੰਡੀ, ਉਹ ਜੀ ਸ਼ੂਕਰ ਨਹੀਂ ਆ।
ਬਾਕੀ ਮੱਝਾਂ ਦੀ ਥਾਂ ਸਾਰੇ ਵੀਰਾਂ ਨੂੰ ਪਤਾ ਵੀ ਗਾਵਾਂ ਨਹੀਂ ਲੈ ਸਕਦੇ। ਹਾਂ
ਮਾੜੇ ਤੇ ਆਪਾਂ ਧਾਰਾ ਮਰਾ ਦਾਂ ਵੀਡੀਓ ਤੇ।
ਕੋਈ ਗੱਲ ਨਹੀਂ।
ਹਾਂ
ਅੱਗੇ ਅੰਮ੍ਰਿਤ ਆ ਆਪਣੇ ਕੋਲ ਜਿਹੜੀ ਮੱਝ ਉੱਚੇ ਬੱਚੇ ਚ ਆ।
ਵੀਰੇ, ਉੱਚੇ ਬੱਚੇ, ਦੂਜਾ ਸੂਆ ਇਹ ਝੋਟੀ, ਦੁੱਧ ਸੱਤ ਕਿਲੋ ਪੱਕਾ, ਬੱਚਾ ਇਹਦਾ ਸਾਢੇ ਤਿੰਨਾਂ ਮਹੀਨਿਆਂ ਦਾ ਸੂਆ ਮੰਨ ਲੈ ਕੋਈ, ਤਿੰਨਾਂ ਦਾ ਮੰਨ ਲੈ, ਚੌਂ ਦਾ ਮੰਨ ਲੈ, ਕੱਟਾ ਕੱਟਾ ਵੀਰੇ, ਲੋਹਾ ਜਿਹਾ ਵਾ।
ਅੱਛਾ, ਇਹਦਾ ਬੱਚ ਇਹ ਕੱਟੀ ਹੈ ਮਗਰ ਕਟਾ? ਲਓ ਜੀ, ਇਹ ਕੋਈ ਵੀਰ ਕੋਈ ਦੋ ਮਹੀਨੇ, ਕੋਈ ਚਾਰ ਮਹੀਨੇ, ਕੋਈ ਤਿੰਨ ਮਹੀਨੇ ਆਹ ਸੂਆ ਤੁਸੀਂ ਮੰਨ ਲਿਓ, ਠੀਕ ਆ ਜੀ।
ਹਾਂਜੀ ਹਾਂਜੀ
ਆਹ ਕੱਟਾ ਜੇ ਇਸ ਮਹਿ ਦੇ ਮਗਰ, ਬਾਕੀ ਆਹ ਕੱਟਾ ਇੱਕ ਵਾਰ ਤੁਹਾਨੂੰ ਤਸੱਲੀ ਦੇ ਨਾਲ ਆਪਾਂ ਦਿਖਾ ਦਿੱਤਾ।
ਹਾਂਜੀ
ਤੇ ਬੱਚੇ ਤੇ ਦੋਵੇਂ ਟਾਈਮ ਮਿਲਦੀ
ਵੀਰੇ, ਡਿੰਗ ਡਿੰਗ ਮਿਲਦੀ ਦੋਵੇਂ ਟਾਈਮ, ਸੱਤ ਕਿਲੋ ਮਿੰਤੀ ਵਾਲਾ ਦੁੱਧ ਆ।
ਤੇ ਸੱਤ ਕਿਲੋ ਦੁੱਧ ਹੈ। ਅੱਛਾ ਜੀ, ਲਓ ਦੋਸਤੋ ਸੱਤ ਕਿਲੋ ਦੁੱਧ ਆ ਮਿੰਤੀ ਵਾਲਾ ਤੇ
ਹਾਂਜੀ, ਇਹ ਨਹੀਂ ਕਿ ਛੇ ਨਿਕਲੂਗਾ, ਜਿੰਨਾ ਕਹਿਤਾ ਓਨਾ ਹੀ ਹੋਊ।
ਸੂਆ ਹੋਏਗੀ ਦੂਜਾ ਕੁ?
ਹਾਂਜੀ, ਦੂਜੇ ਵੀਰੇ ਸੂਈ
ਅੱਛਾ ਜੀ, ਲਓ ਦੋਸਤੋ ਦੂਜਾ ਸੂਆ ਸੂਈ ਆ ਤੇ ਉੱਚੇ ਬੱਚੇ ਦੇ ਵਿੱਚ ਆ।
ਚੰਗੀ।
ਬੱਚਾ ਤੁਹਾਨੂੰ ਆਪਾਂ ਦਿਖਾ ਹੀ ਦਿੱਤਾ, ਕੱਟਾ ਹੈ ਮਗਰ ਤੇ ਕੱਟੇ ਤੇ ਮਿਲਦੀ ਆ ਦੋਵੇਂ ਡੰਗ। ਆ ਲਓ,
ਇਹ ਬੱਚੇ ਨੇ ਮਾੜਾ ਜਿਹਾ ਮੂੰਹ ਲਾਤਾ ਵੀਰੇ ਤਾਂ ਆਈ ਥਣੀ।
ਆ ਤਾਂ ਹੀ ਥਣਾ ਚਾਹੀਏ ਪਸਮੀ ਆ।
ਹਾਂਜੀ ਹਾਂਜੀ, ਐ ਧਾਰ ਦਾ ਵੀ ਨਹੀਂ ਕੋਈ ਫਰਕ ਪਾਉਂਦੀ ਥਣਾ 'ਚ।
ਠੀਕ ਆ ਜੀ।
ਹਾਂਜੀ, ਚੋਣ ਚੋਣ ਬਹੁਤ ਚੰਗੀ, ਮੈਂ ਥੋੜ੍ਹਾ ਬੱਚੇ ਦਾ ਬਾਹਲਾ ਕਰਦੀ ਝੋਟੀ।
ਹਾਂ ਲਓ ਜੀ, ਥੋੜਾ ਜਿਹਾ ਨਾ ਬੱਚੇ ਦਾ ਕਰਦੀ ਆ ਦੋਸਤੋ, ਕਈ ਵਾਰ ਥੋੜਾ ਪਸ਼ੂ ਨਵੀਂ ਥਾਂ ਤੋਂ ਵੀ ਆਇਆ ਹੁੰਦਾ। ਤੇ ਕੋਈ ਨਹੀਂ, ਕੋਈ ਗੱਲ ਨਹੀਂ, ਮੋੜ ਲਿਓ।
ਬੱਚੇ ਦਾ ਬਾਹਲਾ ਜ਼ਿਆਦਾ ਕਰਦੀ। ਹਾਂਜੀ ਹਾਂਜੀ
ਤੇ ਅਮਰਤ ਇਹਦਾ ਵੀ ਚੋਣ ਜਾਣ ਦਾ ਕਿਸੇ ਰਕਮ ਦਾ ਕੋਈ ਵੀਰ
ਵੀਰੇ, ਪੂਰ ਛਿੱਟੇ ਦੀ ਗਰੰਟੀ ਹੋਊ ਆਪਣੀ, ਆਪਾਂ ਧਾਰਾ ਮਰਾ ਦਿੰਨੇ ਵੀਡੀਓ 'ਚ ਮਾੜੀਆਂ।
ਅੱਗੜ ਪਿਛੜ ਦੀ ਪੂਰੀ ਹੈ ਬਰਾਬਰ।
ਹਾਂਜੀ ਹਾਂਜੀ ਵੀਰੇ,
ਲਓ ਦੋਸਤੋ, ਅਗਲੇ ਪਿਛਲੇ ਥਣਾਂ ਦੀ ਪੂਰੀ ਆ, ਉਹ ਤੁਹਾਨੂੰ ਆਪਾਂ ਧਾਰਾ ਮਾਰ ਕੇ ਨਾਲ ਦੀ ਨਾਲ ਦਿਖਾ ਦਾਂਗੇ। ਸੋ ਇਹ ਦੋਸਤੋ ਉੱਚੇ ਬੱਚੇ ਦੇ ਵਿੱਚ ਆ, ਮਗਰ ਕਟਾ।
ਮੈਂ ਚੰਗੀ ਸੀਲ ਸਲਾਗਾ, ਸਿਰਫ ਡਰਦੀ ਆ ਥੋੜਾ ਜਿਹਾ, ਘਰੋਂ ਨਹੀਂ ਮਾਲ ਕੱਢਿਆ ਹੁੰਦਾ।
ਹਾਂ ਠੀਕ ਆ।
ਹਾਂਜੀ,
ਲਓ ਵੀ ਆਹ ਥਣ ਲੇਵੇ ਵਾਲੇ ਪਾਸਿਓਂ, ਠੀਕ ਆ ਜੀ। ਆਹ ਫੇਸ ਕੁਆਲਿਟੀ ਦਿੰਦੀ, ਆਹ ਮੂੰਹ ਮੱਥੇ ਤੋਂ,
ਇੱਕ ਸਾਰ ਲੇਵਾ ਇਹ ਨਹੀਂ ਕਿਸੇ ਬੰਨੇ।
ਠੀਕ ਹੈ ਜੀ। ਆਹ ਦੇਖੋ, ਠੀਕ ਆ।
ਹਾਂਜੀ
ਸੋ ਸੱਤ ਕਿਲੋ ਦੁੱਧ ਆ ਦੋਵੇਂ ਟਾਈਮ ਜਿਹੜਾ ਦੋਸਤੋ ਬੱਚੇ ਤੇ ਮਿਲਦੀ ਆ।
ਹਾਂਜੀ।
ਮਗਰ ਕੱਟਾ ਆਪਾਂ ਤੁਹਾਨੂੰ ਦਿਖਾਈ ਦਿੱਤਾ। ਤੇ ਅਮਰਤ ਦੇਵਾਂਗੇ ਕਿੰਨੇ ਕੁ ਦੀ? ਹਾਂ ਨਾ
ਮੁੱਲ ਵੀਰੇ ਇਹਦਾ ਕਰਨ ਨੂੰ ਜੋ ਮਰਜ਼ੀ ਕਰੀਏ, ਪੈਂਹਠ ਕਰ ਲਈਏ, ਸੱਤਰ ਕਰ ਲਈਏ, ਸੱਠ ਹਜ਼ਾਰ ਚ ਦੋ ਛੱਡ ਦਾਂਗੇ।
ਅਠਵੰਜਾ ਦੀ।
ਹਾਂ, ਲਾਸਟ ਦੇ ਦਾਂ।
ਲਓ ਦੋਸਤੋ ਅਠਵੰਜਾ ਹਜ਼ਾਰ ਦੇ, ਠੀਕ ਹੈ ਜੀ, ਅਠਵੰਜਾ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਮੱਝ ਤੁਸੀਂ ਇਹ ਪ੍ਰੋਪਰ ਦੇਖ ਲਈ ਆ, ਸੱਤ ਕਿਲੋ ਦੇ ਇਸ ਵਕਤੇ ਦੇ ਥੱਲੇ ਕਾਰਗੁਜ਼ਾਰੀ ਹੈਗੀ ਆ ਦੁੱਧ ਵਾਲੇ ਪਾਸਿਓਂ, ਤੇ ਬੱਚੇ ਤੇ ਦੋਵੇਂ ਦੋਵੇਂ ਟਾਈਮ ਮਿਲਦੀ ਆ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਧਾਰਾਂ ਧੂਰਾਂ ਮਾਰ ਕੇ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਂਦੇ ਪਏ ਆ ਇਹਨਾਂ ਪਸ਼ੂਆਂ ਦੀਆਂ, ਠੀਕ ਆ ਜੀ। ਕਿਉਂਕਿ ਭੂਰ ਛੱਟਾ ਇਹ ਜਿਹੜਾ ਤੁਸੀਂ ਖਾਸ ਤੌਰ ਤੇ ਦੇਖ ਲਓ, ਕੋਈ ਧਾਰਾਂ ਦੀ ਬਾਅਦ ਘਾਟ ਵੇਖਣੀ ਆ, ਉਹ ਤੁਸੀਂ ਮੇਰਾ ਵੀਰ ਕੋਈ ਇੱਕ ਟਾਈਮ ਆਪਣੀ ਚਵਾਈ ਕਰਕੇ ਵੇਖ ਸਕਦੇ ਜੀ, ਠੀਕ ਆ।
ਹਾਂਜੀ
ਇੱਕ ਅਮਰਤ ਆਪਣੇ ਕੋਲ ਜਿਹੜੀ ਆ ਲਾਸਟ ਵਿੱਚ ਇਹ ਮੱਝ ਆ ਗਈ ਵੱਡੇ ਕੱਦ ਕਾਠ।
ਵੀਰੇ, ਬਹੁਤ ਜ਼ਿਆਦੀ ਵੱਡੀ ਮੈਂ ਆ, ਪੰਦਰਾਂ ਸੋਲਾਂ ਕਿਲੋ ਵਾਲੀ ਮੈਂ ਆ।
ਅੱਛਾ ਅੱਛਾ
ਉਹ ਆਂਦੇ ਅਸੀਂ ਪੰਦਰਾਂ ਕਿਲੋ ਦੁੱਧ ਸੂਆ, ਤੀਜੇ ਸੂਏ ਵਰਗੀ ਝੋਟੀ ਨੇ ਸੂਣਾ ਵਾ।
ਅੱਛਾ ਅੱਛਾ।
ਹਾਂ, ਇਹ ਸਾਫ਼ ਕਰਨ ਦੇ ਆਪਾਂ ਅੱਜ ਥਾਣਾ 'ਚ ਸਾਫ਼ ਕਰ ਦੇਣੀ ਆ।
ਲਓ ਜੀ,
ਦੁੱਧ ਛੱਡਤਾ, ਡੇਢ ਦੋ ਕਿਲੋ ਹੈਗਾ।
ਠੀਕ ਆ। ਦੁੱਧੋਂ ਡਰਾਈ ਆ, ਭੱਜੀ ਆ,
ਵੀਰੇ ਇਹਨੂੰ ਅੱਠਾਂ ਮਹੀਨੇ ਹਿਸਾਬ ਨਾਲ, ਅੱਠਵਾਂ ਮਹੀਨੇ ਦੀ ਸਾਢੇ ਸੱਤਾਂ ਦੀ ਆਂਦੇ, ਤੁਸੀਂ ਸੱਤਾਂ ਦੀ ਮੰਨ ਕੇ ਸੌਦਾ ਕਰੇ ਕੋਈ ਵੀਰ ਮੇਰਾ।
ਸੱਤ ਮਹੀਨੇ, ਅੱਠਵਾਂ ਵੈਸੇ ਲੱਗ ਗਿਆ ਹੋਊਗਾ ਫਿਰ।
ਹਾਂ, ਅੱਠਵਾਂ ਜਾਣ ਦਿਆ ਵਾ, ਉਹ ਆਂਦੇ ਸਾਢੇ ਸੱਤਾਂ ਮਹੀਨਿਆਂ ਦੀ, ਮੈਂ ਆਪਾਂ ਸੱਤਾਂ ਦੀ ਕਰਕੇ ਦੇਣੀ ਜਿਹੜਾ ਵੀਰ ਆਵੇ।
ਹਾਂ ਲਓ ਦੋਸਤੋ, ਸੱਤਾਂ ਮਹੀਨਿਆਂ ਦੀ ਅਮਰਤਾਂ ਦਾ ਕਰਕੇ ਦਵਾਂਗੇ। ਅੱਗੇ ਦੋਸਤੋ ਅੱਠ, ਨੌ ਤੇ ਦਸ, ਤਿੰਨ ਮਹੀਨੇ ਜਾਂ ਤਿੰਨ ਮਹੀਨੇ ਤੋਂ ਪਲੱਸ ਦਾ ਸਮਾਂ।
ਢਾਈ ਮਹੀਨੇ ਰਹਿੰਦੇ ਉਹਨਾਂ ਦੇ ਹਿਸਾਬ ਨਾਲ ਆਪਾਂ ਤਿੰਨਾਂ ਦੀ ਕਰਕੇ ਦੇਣੀ, ਕਿਉਂਕਿ ਕੱਲ ਨੂੰ ਲਾਮਾ ਨਹੀਂ ਲੈਣਾ, ਦਸ ਦਿਨ ਉੱਤੇ ਵੀ ਡੰਗਰ ਲੈ ਜਾਂਦਾ।
ਆਹ ਚਲੋ ਅੱਗੇ ਸੱਤ, ਸਾਢੇ ਸੱਤ ਤੱਕ ਉਹਨਾਂ ਨੇ ਕਿਹਾ।
ਵੀਰੇ ਮਤਲਬ ਸਾਢੇ ਸੱਤ ਆਂਦੇ, ਆਪਾਂ ਸੱਤਾਂ ਦੀ ਕਰਕੇ ਦੇਣੀ ਜਿਹਨੂੰ ਦਿੱਤੀ, ਆਪਦੀ ਚੈੱਕ ਕਰਾਵੇ ਡਾਕਟਰ ਆਪਦਾ ਲੈ ਆਵੇ।
ਲਓ ਵੀ ਦੋਸਤੋ, ਸੋ ਉਸ ਅਕੋਰਡਿੰਗ ਦੋਸਤੋ ਕੋਈ ਢਾਈ ਕੁ ਮਹੀਨੇ, ਤੇ ਜੇਕਰ ਸੱਤ ਮਹੀਨੇ ਮੰਨ ਕੇ ਚੱਲਦੇ ਜੇ ਤੇ ਫਿਰ ਤਾਂ ਤਿੰਨ ਤੋਂ ਥੋੜ੍ਹਾ ਜਿਹਾ ਪਲੱਸ ਵੀ ਦੇਣ ਲੈ ਕੇ ਜਾ ਸਕਦੀ ਹੈ, ਫਿਰ ਤਿੰਨ ਕੁ ਮਹੀਨੇ ਤੋਂ ਪਲੱਸ ਕੁ ਦੇਣ।
ਹਾਂਜੀ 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 ਹਾਂਜੀ।
ਬਾਕੀ ਕੱਦ ਕੁੱਦ ਵੱਡਾ,
ਬਹੁਤ ਜ਼ਿਆਦੀ ਕੱਦ ਬੇਲ ਵੇਖੋ ਕਿੱਡੀ ਮੈਂ ਦੀ, ਬੇਲ ਬੂਲ ਤੇ ਬਹੁਤ ਜ਼ਿਆਦੀ ਚੰਗੀ ਮੈਂ ਨੂੰ, ਫਿਰ ਠੰਡੀ ਧੀਰੀ ਬੜੀ ਆ, ਥੋੜਾ ਜਿਹਾ ਡਰਦੀ ਕੈਮਰੇ ਤੋਂ, ਉਦਾਂ ਠੰਡੀ ਧੀਰੀ ਬਹੁਤ ਜ਼ਿਆਦੀ ਕਰਮਾਂ ਵਾਲੀ।
ਹਾਂ ਲੰਬੀ ਪੂਰੀ ਆ, ਕੱਦ ਵੀ ਸੋਹਣਾ। ਹਾਂ ਹਾਂਜੀ ਹਾਂ ਠੀਕ ਹੈ ਜੀ। ਬਾਕੀ ਆਹ ਮੂੰਹ ਮੱਥੇ ਵਾਲੇ ਪਾਸਿਓਂ ਆ, ਠੀਕ ਆ ਜੀ। ਥੋੜ੍ਹਾ ਜਿਹਾ ਪਸ਼ੂ ਡਰਦਾ ਹੈ, ਵੇਖਦੀ ਆ ਉੱਪਰ ਬੰਦੇ ਕਰਕੇ ਥੋੜ੍ਹਾ ਜਿਹਾ ਨਾ ਪਸ਼ੂ ਡਰ ਜਾਂਦੇ ਆ।
ਹਾਂਜੀ,
ਤੇ ਫਿਲਹਾਲ ਉਸ ਹਿਸਾਬ ਵੰਡ ਤੋਂ ਤੁਸੀਂ ਵੇਖ ਲਿਓ ਦੋਸਤੋ ਕਿ ਪਹਿਲੀ ਵਾਰੀ ਕਿਹੜਾ ਪਸ਼ੂ ਨਿਕਲਦਾ ਘਰੋਂ ਤੇ ਨਵਾਂ ਬੰਦਾ ਕੋਈ ਜਾਂ ਨਵੀਂ ਥਾਂ ਤੇ ਜਾ ਕੇ ਥੋੜ੍ਹਾ ਜਿਹਾ ਓਪਰੇ ਬੰਦਿਆਂ ਦੇ ਵਿੱਚੋਂ ਪਸ਼ੂ ਕਰ ਹੀ ਜਾਂਦਾ, ਠੀਕ ਆ। ਸੋ ਸੱਤ ਮਹੀਨੇ ਜਿਹੜੇ ਆ ਦੋਸਤੋ ਕੰਪਲੀਟ ਹੋ ਗਏ ਆ ਇਹਨੂੰ, ਠੀਕ ਆ ਜੀ। ਸੱਤ ਕੁ ਮਹੀਨੇ ਕੰਪਲੀਟ ਹੋ ਗਏ ਆ।
ਥੋੜਾ ਜਿਹਾ ਡਰਦੀ ਆ ਤੁਹਾਡੇ ਤੋਂ ਕੈਮਰੇ ਦਾ ਕਰਕੇ, ਉਦਾਂ ਮੈਂ ਸੀਲ ਆ।
ਕੋਈ ਗੱਲ ਨਹੀਂ, ਠੀਕ ਹੈ, ਠੀਕ ਆ। ਉਹ ਥੋੜ੍ਹਾ ਜਿਹਾ ਡਰਦਾ ਪਸ਼ੂ, ਹੋਰ ਗੱਲ ਨਹੀਂ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ, ਇਹ ਸੱਤਾਂ ਮਹੀਨਿਆਂ ਦੀ ਦੋਸਤੋ ਗੱਭਣ ਦਿਖਾਈ ਆ, ਸਾਢੇ ਸੱਤਾਂ ਦੀ, ਸੱਤਾਂ ਦੀ ਮੰਨ ਕੇ ਤੁਸੀਂ ਸੌਦਾ ਕਰ ਲਿਓ। ਦੁੱਧੋਂ ਡਰਾਈ ਆ, ਕੱਦ ਕੁੱਦ ਸੋਹਣਾ, ਵੱਡਾ ਕੱਦ ਆ, ਕੋਈ ਮਧਰੀ ਨਹੀਂ ਗੀ ਜਾਂ ਮਧਰੀ ਵੇਲ ਦੀ ਨਹੀਂ ਗੀ, ਲੰਬੀ ਵੇਲ ਤੇ ਉੱਚੇ ਕੱਦ ਵਿੱਚ ਆ, ਠੀਕ ਆ।
ਹਾਂਜੀ
ਬਾਕੀ ਥਣਾਂ ਤੋਂ ਪੂਰੀ ਸਾਫ਼ ਕਰ ਦਿੱਤੀ ਆ। ਸੋ ਦੁੱਧੋਂ ਡਰਾਈ ਆ, ਬਾਕੀ ਫਿਰ ਵੀ ਕਿਸੇ ਵੀਰ ਨੇ ਮਾੜਾ ਮੋਟਾ ਕੋਈ ਚਿੱਪ ਕੇ ਥਣ ਵੇਖਣੇ ਆ ਤੇ ਉਹ ਉਹ ਤੁਸੀਂ ਆਪਦੀ ਚਿੱਪ ਕੇ ਤਸੱਲੀ ਕਰ ਲਿਓ।
ਵੀਰੇ, ਉਹ ਤਸੱਲੀ ਕਰਾਵਾਂਗੇ, ਇਹ ਕਿਹੜਾ ਭੁੜਕਦੀ, ਕਿਉਂਕਿ ਪੈਸੇ ਲਾਉਣੇ ਵੀਰਾਂ ਨੇ,
ਹਾਂ ਠੀਕ ਆ ਜੀ,
ਉਹ ਕੁਛ ਨਹੀਂ ਕਹਿੰਦੇ ਤੈਨੂੰ।
ਆਹ ਲਓ ਜੀ, ਠੀਕ ਆ। ਸੋ ਇਹ ਮੱਝ ਆ ਦੋਸਤੋ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਸੀ ਤੀਜੇ ਨੰਬਰ ਤੇ। ਇਹ ਦੋਸਤੋ ਗੱਭਣ ਆ, ਤਿਆਰੀ ਵਾਲੀ ਆ, ਉਸ ਅਕੋਰਡਿੰਗ ਤੁਸੀਂ ਆਪਦਾ ਸੌਦਾ ਕਰ ਲਿਓ, ਗੱਲਬਾਤ ਕਰ ਲਿਓ। ਤੇ ਅਮਰਤ ਦਵਾਂਗੇ ਕਿੰਨੇ ਕੁ ਦੀ ਹੈ?
ਵੀਰੇ ਮੁੱਲ ਤੇਰਾ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਪੈਂਹਠ ਚੋਂ ਮਾਨਤਾਨ ਕਰਦਾ।
ਪੈਂਹਠ ਹਜ਼ਾਰ ਚੋਂ।
ਹਾਂ, ਮੈਂ ਵੀਰੇ ਪੰਦਰਾਂ ਕਿਲੋ ਦੁੱਧ ਭਰਦੀ ਰਹੀ ਆ।
ਠੀਕ ਆ ਜੀ।
ਜੇ ਕਿਸੇ ਵੀਰ ਨੇ ਤਿਆਰ ਕਰਕੇ ਵੇਚਣੀ, ਢਾਈ ਮਹੀਨੇ ਸਾਂਭਣ ਦੀ ਲੋੜ ਆ ਸਾਰੀ, ਕਿਉਂਕਿ ਪੰਦਰਾਂ ਦਿਨ ਡੰਗਰ ਪਹਿਲਾਂ ਵਿਕਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਇਹ ਕਿੰਨੇ ਦੀ ਕਨਫਰਮ ਕਰਾਈਏ?
ਵੀਰੇ ਉਹ ਸੱਤਾਂ ਦੀ, ਆਪਾਂ ਸੱਤਾਂ ਦੀ ਮਤਲਬ ਸਾਢੇ ਸੱਤ, ਪੈਂਹਠ ਚੋਂ ਮਾਨਤਾਨ ਕਰਾਂ ਥੋੜਾ ਬਹੁਤ।
ਦੇਣੀ ਕਿੰਨੇ ਦੀ ਆਪਾਂ ਦੱਸੀ? ਲਓ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਛੋੜ ਛੱਪਾ।
ਮੈਂ ਤਾਂ ਵੀਰੇ ਸੱਤਰ ਦੀ ਵਿਕਦੀ ਆ, ਚਲੋ ਲਾਂਗ ਦੀ ਜਿਹਨੂੰ ਮਰਜ਼ੀ ਵੇਚਦੀ ਆ, ਲੱਖ ਰੁਪਏ ਦੀ ਜਿਹਨੂੰ ਮਰਜ਼ੀ ਵੇਚਦੀ।
ਲਓ ਵੀ ਭਰਾਵੋ, ਪੈਂਹਠ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ।
ਹਾਂ
ਤੇ ਸੰਨ ਵਿਚਾਲੇ ਸਮਾਂ ਮੈਂ ਫੇਰ ਇੱਕ ਵਾਰੀ ਰਿਪੀਟ ਨਹੀਂ ਕਰਦਾ, ਸਾਰੇ ਵੀਰ ਸਿਆਣੇ ਆ, ਤੁਹਾਨੂੰ ਪਤਾ ਲੱਗ ਜਾਣਾ। ਸੰਨ ਵਿਚਾਲੇ ਟਾਈਮ ਥੋੜਾ ਰਹਿ ਗਿਆ ਇਹਦਾ ਸੂਣ ਚ। ਸੋ ਪੈਂਹਠ ਹਜ਼ਾਰ ਦੀ ਮਿਲ ਜੂਗੀ, ਕਿਸੇ ਵੀਰ ਨੇ ਘਰੇ ਟਿਕਾਉਣੀ ਆ ਤੇ ਉਹ ਤੁਸੀਂ ਲੈ ਕੇ ਜਾ ਸਕਦੇ ਜੇ, ਠੀਕ ਆ। ਤੇ ਇਹ ਨਗ ਨੇ ਅੱਜ ਦੋਸਤੋ ਜਿਹੜੇ ਟੋਟਲ ਆਪਾਂ ਤੁਹਾਨੂੰ ਦਿਖਾਉਣੇ ਆ ਤਿੰਨ, ਠੀਕ ਹੈ। ਅਮਰਤ, ਅੱਜ ਆਪਣੇ ਕੋਲ ਤਿੰਨ ਪਸ਼ੂ ਵਿਕਾਊ ਨੇ, ਤੇ ਸੰਪਰਕ ਆਪਣੇ ਨੰਬਰ ਬੋਲ ਦਈਏ।
ਹਾਂਜੀ ਹਾਂਜੀ ਵੀਰੇ ਨੰਬਰ ਆਪਣਾ ਇਕਿਆਸੀ ਚਾਰ ਚੌਂ ਪੰਜਾਹ ਉਨੱਤੀ ਸਤਾਸੀ ਦੋ ਅੱਸੀ ਚੌਵੀ ਉਨੱਤੀ ਦੋ ਤੇ WhatsApp ਚੱਲਦਾ। ਕੋਈ ਵੀ ਆਨਲਾਈਨ ਸੌਦਾ ਕਰੂ ਉਹਦੀ ਫੁੱਲ ਗਰੰਟੀ, ਉਹ ਜਿਹੜਾ ਇੱਥੇ ਚ ਹੋ ਗਿਆ ਉਹਦੀ ਤੁਹਾਨੂੰ ਪਤਾ ਤਸੱਲੀ ਕਰਕੇ ਆਪਦੀ ਖੜੇ, ਜਿਹਦੇ ਪਾਸ ਹੁੰਦੀ ਉਹ ਖੜੇ, ਨਹੀਂ ਤੇ ਆਪਣਾ ਡੰਗਰ ਆਪਣੇ ਘਰੇ ਪੈਸੇ ਲਾ ਕੇ ਖਰੀਦਿਆ ਹੁੰਦਾ, ਆਪਾਂ ਕਿਹੜਾ ਐਂ ਤਸੱਲੀਆਂ ਕੀਤੀਆਂ ਹੁੰਦੀਆਂ ਫਿਰ ਡੰਗਰ ਦੇ ਪੈਸੇ ਦੇਈਦੇ।
ਸਹੀ ਹੈ। ਲਓ ਵੀ ਭਰਾਵੋ, ਇਹ ਨੰਬਰ ਆ ਸਕਰੀਨ ਦੇ ਉੱਪਰ ਚੱਲ ਰਿਹਾ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੇ ਬਾਈ ਅਮਰਤ ਦੇ ਨਾਲ। ਸੋ ਬਾਕੀ ਜਿਹੜੀਆਂ ਚਵਾਈਆਂ ਦੋਸਤੋ, ਪਸ਼ੂ ਜਿਹੜੇ ਜਿਨ੍ਹਾਂ ਦੇ ਥੱਲੇ ਦੁੱਧ ਹੁਣ ਮੌਕੇ ਤੇ ਮੌਜੂਦ ਆ, ਉਹ ਆਪਾਂ ਚਵਾਈਆਂ ਨਾਲ ਦੀ ਨਾਲ ਤੁਹਾਨੂੰ ਕਰਕੇ ਦਿਖਾ ਦਿੱਤੀਆਂ ਨੇ। ਸੋ ਚਵਾਈਆਂ ਮੇਰਾ ਵੀਰ ਚੰਗੀ ਤਸੱਲੀ ਨਾਲ ਦੇਖ ਲਿਓ, ਕਿਸੇ ਰਕਮ ਦਾ ਕੋਈ ਭੂਰ ਜਾਂ ਛੱਟਾ ਕਿਸੇ ਵੀਰ ਨੂੰ ਮਹਿਸੂਸ ਹੁੰਦਾ ਤਾਂ ਤੁਸੀਂ ਆਪਣੇ ਹੱਥੀਂ ਵੀ ਇੱਥੇ ਆਣ ਕੇ ਤਸੱਲੀ ਕਰ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।